ਖੰਨਾ ਸ਼ਹਿਰ ਦੇ ਅਮਲੋਹ ਰੋਡ ਤੇ ਸਨ ਸਿਟੀ ਵਿੱਚ ਇੱਕ ਉੱਚੀ ਇਮਾਰਤ ਵਿੱਚ ਕਿਰਾਏ ਦੇ ਇੱਕ ਛੋਟੇ ਜਿਹੇ ਫਲੈਟ ਵਿੱਚ ਐਨੀ ਦਿਨੀ ਚੁੱਪੀ ਫੈਲ ਗਈ ਹੈ। ਨਾ ਤਾਂ ਕੋਈ ਸ਼ੋਰ ਹੈ ਤੇ ਨਾ ਹੀ ਕੋਈ ਚਹਿਕ, ਸਿਰਫ ਇੱਕ ਹੀ ਗੂੰਜ ਹੈ, ਮਾਂ ਦੀਆਂ ਚੀਕਾਂ, ਭੈਣ ਦੀਆਂ ਚੀਕਾਂ ਤੇ ਪਿਤਾ ਦੀ ਟੁੱਟੀ ਹੋਈ ਆਤਮਾ। ਇਹ ਗੂੰਜ ਉਸ ਛੋਟੇ ਪੁੱਤਰ ਦੀ ਯਾਦ ਵਿੱਚ ਹੈ ਜੋ ਕਦੇ ਵਾਪਸ ਨਹੀਂ ਆਵੇਗਾ। ਵੀਹ ਸਾਲਾ ਸਾਈ ਧਰੁਵ ਕਪੂਰ ਹੁਣ ਇਸ ਦੁਨੀਆ ਵਿੱਚ ਨਹੀਂ ਹੈ। ਉਹ ਰੂਸ ਦੀ ਬਰਫੀਲੀ ਧਰਤੀ ਤੇ ਸਮੁੰਦਰ ਦੀਆਂ ਲਹਿਰਾਂ ਵਿੱਚ ਹਮੇਸ਼ਾ ਲਈ ਅਲੋਪ ਹੋ ਗਿਆ। ਧਰੁਵ ਪਰਿਵਾਰ ਦਾ ਇਕਲੌਤਾ ਪੁੱਤਰ ਸੀ। ਪਿਤਾ ਕਰਨ ਕਪੂਰ ਇੱਕ ਛੋਟੇ ਕਸਬੇ ਦੇ ਸਲਾਹਕਾਰ ਵਜੋਂ ਕੰਮ ਕਰਦੇ ਹਨ। ਪਰਿਵਾਰ ਕਦੇ ਵੀ ਵਿੱਤੀ ਤੌਰ ਤੇ ਬਹੁਤ ਮਜ਼ਬੂਤ ਨਹੀਂ ਸੀ, ਪਰ ਉਸਨੇ ਹਮੇਸ਼ਾ ਆਪਣੇ ਪੁੱਤਰ ਦੇ ਸੁਪਨਿਆਂ ਲਈ ਆਪਣੀ ਜ਼ਰੂਰਤਾਂ ਨੂੰ ਪਿੱਛੇ ਰੱਖਿਆ। ਕੁਝ ਸਮਾਂ ਪਹਿਲਾਂ ਧਰੁਵ ਨੂੰ ਪੜ੍ਹਾਈ ਲਈ ਰੂਸ ਭੇਜਿਆ ਗਿਆ ਸੀ। ਪਹਿਲਾਂ ਵੀਜ਼ਾ ਸ਼ਰਤਾਂ ਕਾਰਨ ਉਹ ਛੇ ਮਹੀਨੇ ਬਾਅਦ ਵਾਪਸ ਆਇਆ, ਪਰ ਇੱਕ ਸਾਲ ਉਸ ਨੂੰ ਦੁਬਾਰਾ ਸਟੱਡੀ ਵੀਜ਼ਾ ਤੇ ਮਾਸਕੋ ਭੇਜਿਆ ਗਿਆ। ਐਤਵਾਰ ਉਸ ਦੀ ਜ਼ਿੰਦਗੀ ਵਿੱਚ ਮੌਤ ਦੀ ਘੰਟੀ ਬਣ ਕੇ ਆਇਆ। ਸਵੇਰੇ ਧਰੁਵ ਨੇ ਘਰੇ ਫੋਨ ਕੀਤਾ ਤੇ ਕਿਹਾ ਕਿ ਉਹ ਆਪਣੇ ਦੋਸਤਾਂ ਨਾਲ ਸਮੁੰਦਰੀ ਕੰਢੇ ਜਾ ਰਿਹਾ ਹੈ। ਪਿਤਾ ਨੇ ਇੱਕ ਪਲ ਇਨਕਾਰ ਕਰਨ ਬਾਰੇ ਸੋਚਿਆ ਤੇ ਫਿਰ ਸੋਚਿਆ, ਮੇਰਾ ਪੁੱਤਰ ਹਫ਼ਤੇ ਵਿੱਚ ਸਿਰਫ ਇੱਕ ਦਿਨ ਲਈ ਛੁੱਟੀ ਲੈਂਦਾ ਹੈ, ਤੇ ਉਹ ਜਵਾਬ ਨਹੀਂ ਦੇ ਸਕਿਆ। ਪਰ ਕੌਣ ਜਾਣਦਾ ਸੀ ਕਿ ਇਹ ਆਖਰੀ ਗੱਲ ਹੋਵੇਗੀ। ਕੁਝ ਘੰਟਿਆਂ ਬਾਅਦ ਆਈ ਕਾਲ ਨੇ ਸਭ ਕੁਝ ਬਦਲ ਦਿੱਤਾ। ਖਬਰ ਆਈ ਕਿ ਸਾਈ ਧਰੁਵ ਸਮੁੰਦਰ ਦੀਆਂ ਲਹਿਰਾਂ ਵਿੱਚ ਵਹਿ ਗਿਆ। ਉਸ ਦੇ ਦੋਸਤ ਬਚ ਗਏ, ਪਰ ਜਦੋਂ ਉਸ ਨੂੰ ਬਚਾਇਆ ਗਿਆ ਤਾਂ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕਿਆ ਸੀ। ਧਰੁਵ ਨੂੰ ਪਾਣੀ ਵਿੱਚੋਂ ਕੱਢ ਕੇ ਹਸਪਤਾਲ ਲਿਜਾਏ ਜਾਣ ਦੀ ਫੁਟੇਜ ਪਰਿਵਾਰ ਤੱਕ ਪਹੁੰਚਾਈ ਗਈ, ਪਰ ਉਸ ਵੀਡੀਓ ਵਿੱਚ ਕੋਈ ਜਾਨ ਨਹੀਂ ਸੀ, ਸਿਰਫ ਯਾਦਾਂ ਸਨ। ਭੈਣ ਦੀ ਹਾਲਤ ਸਭ ਤੋਂ ਖਰਾਬ ਸੀ। ਉਹ ਰਾਖੀ ਭੇਜਣ ਦੀ ਤਿਆਰੀ ਕਰ ਰਹੀ ਸੀ, ਪਰ ਰਾਖੀ ਤੋਂ ਪਹਿਲਾਂ ਭਰਾ ਦੀ ਮ੍ਰਿਤਕ ਦੇਹ ਲਿਆਉਣ ਦੀ ਚੁਣੌਤੀ ਖੜ੍ਹੀ ਹੋ ਗਈ। ਪਰਿਵਾਰ ਚਾਹੁੰਦਾ ਹੈ ਕਿ ਪੁੱਤਰ ਦੀ ਆਤਮ ਸੰਸਕਾਰ ਉਹਨਾਂ ਦੇ ਦੇਸ਼ ਦੀ ਧਰਤੀ ਤੇ ਕੀਤਾ ਜਾਵੇ, ਪਰ ਵਿਦੇਸ਼ੀ ਧਰਤੀ ਤੋਂ ਲਾਸ਼ ਲਿਆਉਣਾ ਉਨਾ ਆਸਾਨ ਕੰਮ ਨਹੀਂ ਹੈ। ਪਰਿਵਾਰ ਨੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੂੰ ਈਮੇਲ ਕਰਕੇ ਮਦਦ ਦੀ ਬੇਨਤੀ ਕੀਤੀ। ਮਦਦ ਪੋਰਟਲ ਤੇ ਵੀ ਅਰਜ਼ੀ ਦਿੱਤੀ ਗਈ। ਸ਼ਹਿਰ ਦੇ ਭਾਜਪਾ ਨੇਤਾ ਰਾਹੀਂ ਸਾਬਕਾ ਸੰਸਦ ਮੈਂਬਰ ਅਵਿਨਾਸ਼ ਰਾਏ ਖੰਨਾ ਨੂੰ ਵੀ ਸੂਚਿਤ ਕੀਤਾ ਗਿਆ ਸੀ। ਇੱਕ ਅਪੀਲ ਵੀ ਕੀਤੀ ਗਈ ਹੈ। ਫਤਿਹਗੜ੍ਹ ਸਾਹਿਬ ਦੇ ਸੰਸਦ ਮੈਂਬਰ ਡਾਕਟਰ ਅਮਰ ਸਿੰਘ ਦੇ ਪੁੱਤਰ ਕਪਿਲ ਨੂੰ ਵੀ ਇੱਕ ਪੱਤਰ ਭੇਜਿਆ ਗਿਆ ਹੈ। ਸਮਾਜ ਸੇਵਕ ਪਰਮ ਵਾਲੀਆ ਨੂੰ ਵੀ ਇੱਕ ਈਮੇਲ ਰਾਹੀਂ ਕੇਂਦਰ ਸਰਕਾਰ ਨਾਲ ਸੰਪਰਕ ਕਰ ਰਹੇ ਹਨ। ਹੁਣ ਇਹ ਟੁੱਟਿਆ ਹੋਇਆ ਪਰਿਵਾਰ ਸਿਰਫ ਇਹੀ ਉਮੀਦ ਕਰ ਰਿਹਾ ਹੈ ਕਿ ਉਹ ਆਪਣੇ ਪੁੱਤਰ ਨੂੰ ਇੱਕ ਵਾਰ ਵੇਖ ਸਕੇ ਤੇ ਉਸ ਨੂੰ ਆਪਣੀ ਮਿੱਟੀ ਨੂੰ ਅਲਵਿਦਾ ਕਹਿ ਸਕਣ। ਇਹ ਸਿਰਫ ਇੱਕ ਹਾਦਸਾ ਨਹੀਂ ਸੀ, ਸਗੋਂ ਇੱਕ ਸੁਪਨਾ ਸੀ ਜੋ ਸਮੁੰਦਰ ਦੀਆਂ ਲਹਿਰਾਂ ਵਿੱਚ ਵਹਿ ਗਿਆ ਸੀ। ਹੁਣ ਇਹ ਸ਼ਹਿਰ ਇੱਕ ਪੁੱਤਰ ਦੀ ਵਾਪਸੀ ਦੀ ਉਡੀਕ ਕਰ ਰਿਹਾ ਹੈ, ਜੋ ਸ਼ਾਇਦ ਇੱਕ ਤਬੂਤ ਵਿੱਚ ਵਾਪਸ ਆਵੇਗਾ।
ਉਹ ਸਟੱਡੀ ਬੇਸ 'ਤੇ ਗਿਆ ਹੋਇਆ ਸੀ ਉੱਥੇ ਅਤੇ ਸਾਨੂੰ ਰਾਤ ਨੂੰ, ਸੰਡੇ ਰਾਤ ਨੂੰ ਸਾਢੇ ਬਾਰਾਂ ਵਜੇ ਮੇਰੀ ਭਾਬੀ ਨੂੰ ਫੋਨ ਆਇਆ ਉਹਦੇ ਦੋਸਤ ਦਾ ਕਿ ਉਹ ਐਵੇਂ ਲੇਕ 'ਚ ਸਲਿੱਪ ਕਰ ਗਿਆ ਔਰ ਪੰਦਰਾਂ ਵੀਹ ਮਿੰਟ ਤੱਕ ਲੱਭਿਆ ਨਹੀਂ ਗਾ।
ਪਰ ਜਦੋਂ ਲੱਭਿਆ ਤੇ ਜਦੋਂ ਰੈਸਕਿਊ ਟੀਮ ਨੇ ਉਹਨੂੰ ਰੈਸਕਿਊ ਕੀਤਾ ਤੇ ਉਹ ਥੋੜ੍ਹੀ ਦੇਰ ਉਹਦੀ ਪਲਸ ਚੱਲੀ, ਪਰ ਉਸ ਤੋਂ ਬਾਅਦ ਵਿੱਚ ਉਹ ਡੈਡ ਹੋ ਗਿਆ।
ਕਦੋਂ ਭੇਜਿਆ ਗਿਆ ਸੀ ਬੇਟੇ ਨੂੰ ਬਾਹਰ?
ਉਹਨੂੰ ਵੈਸੇ ਅਸੀਂ ਪਿਛਲੇ ਅਕਤੂਬਰ 'ਚ ਭੇਜਿਆ ਸੀ, ਪਰ ਉਹਦਾ ਛੇ ਮਹੀਨੇ ਦਾ ਜਿਹੜਾ ਸੀਗਾ ਵੀਜ਼ਾ, ਉਹ ਖਤਮ ਹੋ ਗਿਆ ਸੀ। ਦੁਬਾਰਾ ਆਇਆ ਸੀ ਜਨਵਰੀ ਫਰਵਰੀ 'ਚ, ਮਾਰਚ 'ਚ ਭੇਜਿਆ ਉਹਨੂੰ, ਬਾਰਾਂ ਤੇਰਾਂ ਮਾਰਚ ਨੂੰ ਦੁਬਾਰਾ ਭੇਜਿਆ।
ਤੇ ਮੈਂ ਇਕਲੌਤਾ ਬੇਟਾ ਸੀ?
ਹਾਂਜੀ, ਇਕਲੌਤਾ ਮੇਰੇ ਭਰਾ ਦਾ ਮੁੰਡਾ।
ਤੇ ਹੁਣ ਡੈਡ ਬੋਡੀ ਜਿਹੜੀ ਇੱਧਰ ਲਿਆਉਣ ਲਈ ਸਰਕਾਰ ਤੋਂ ਕੀ
ਕੋਈ ਕੁਛ ਨਹੀਂ ਕਰ ਰਿਹਾ, ਨਾ ਉੱਧਰ ਲੈ ਕਹੀ ਜਾਂਦੇ ਇੱਧਰ ਲਓ, ਇੱਧਰ ਲੈ ਕਹੀ ਜਾਂਦੇ ਉੱਧਰ ਲਓ, ਕੁਛ ਨਹੀਂ ਪਤਾ ਚੱਲ ਰਿਹਾ। ਸ- ਉੱਥੇ ਜਿਹੜੇ ਬੱਚੇ ਨੇ, ਬਸ ਉਹ ਆਪਣੇ ਲੈਵਲ ਤੇ ਜੋ ਕਰ ਰਹੇ ਨੇ ਉਹ ਕਰ ਰਹੇ ਨੇ, ਕੁਛ ਨਹੀਂ ਕਰ ਰਿਹਾ ਕੋਈ ਵੀ।
ਅਸੀਂ ਇੰਡੀਅਨ ਗਵਰਨਮੈਂਟ ਤੋਂ ਕਿਸ ਤਰ੍ਹਾਂ ਦੀ ਜਿਹੜੀ ਅਪੀਲ ਕਰਨਾ ਚਾਹੁੰਦੇ?
ਸਾਡਾ ਬੱਚਾ ਸਾਨੂੰ ਵਾਪਸ ਚਾਹੀਦਾ ਹੈ।
ਉਹਦੀ ਜਿਹੜਾ ਕ੍ਰੀਮੇਸ਼ਨ ਹੈ, ਤੁਸੀਂ ਇੱਧਰ ਕਰਨਾ ਚਾਹੁੰਦੇ?
ਅਸੀਂ ਆਪਣੇ ਇੱਥੇ ਕਰਾਂਗੇ, ਆਪਣੇ ਤਰੀਕੇ ਨਾਲ ਕਰਾਂਗੇ।
ਜਿਹੜੇ ਬਾਕੀ ਅਹ, ਨਾਲ ਉਹਦੇ ਬੀਚ ਤੇ ਗਏ ਸੀ ਮੁੰਡੇ, ਉਹ ਬਚ ਗਏ ਜੀ?
ਉਹ ਸਾਰੇ ਬਚ ਗਏ, ਸਾਡਾ ਮੁੰਡਾ ਹੀ ਚਲਾ ਗਿਆ।
ਕੋਈ ਆਇਆ ਨਹੀਂ ਤੁਹਾਡੇ ਕੋਲ ਇੱਥੇ ਕੋਈ ਵੀ ਅਫੀਸਰ ਜਾਂ ਐਸਡੀਐਮ
ਨਹੀਂ ਜੀ ਨਹੀਂ, ਕੋਈ ਨਹੀਂ ਆਇਆ, ਕਿਸੇ ਨੇ ਨਹੀਂ ਕੁਝ ਕੰਟੈਕਟ ਕੀਤਾ ਸਾਨੂੰ। ਈਵਨ ਮੇਲਸ ਪਾਈਆਂ ਹੋਈਆਂ ਸਵੇਰ ਦੀਆਂ, ਕੋਈ ਕਿਸੇ ਨੇ ਕੁਝ ਕੰਟੈਕਟ ਨਹੀਂ ਕੀਤਾ।
ਤੁਸੀਂ ਕੀ ਮੰਗ ਕਰਦੇ ਹੋ?
ਸਾਡਾ ਬੱਚਾ ਸਾਨੂੰ ਦਿੱਤਾ ਜਾਵੇ, ਅਸੀਂ ਆਪਣੇ ਤਰੀਕੇ ਨਾਲ ਉਹਦਾ ਸਾਰਾ ਕੁਝ ਕਰਾਂਗੇ। ਮੈਨੂੰ ਇਹ ਵੀ ਪਤਾ ਚੱਲਿਆ ਕਿ ਅਗਰ ਬੋਡੀ ਪਾਣੀ 'ਚ ਜਾਂਦੀ ਤੇ ਉਹ ਖੁਦ ਹੀ ਉੱਥੇ ਡਿਫਿਊਜ਼ ਕਰ ਦਿੰਦੇ, ਜ਼ਿਆਦਾ ਟਾਈਮ ਰੱਖਦੇ ਨਹੀਂ, ਪਰ ਸਾਨੂੰ ਸਾਡਾ ਬੱਚਾ ਚਾਹੀਦਾ ਸੀ, ਕਿਸੇ ਦੇ ਥਰੂ ਕੁਝ ਨਹੀਂ ਕਰਾਉਣਾ।